ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਗੁਮਾਨਪੁਰ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ। ਅੰਮ੍ਰਿਤਸਰ ਸ਼ਹਿਰ ਦੇ ਨਾਲ ਹੀ ਜਿਹੜਾ ਪਿੰਡ ਹੈ, ਸ਼ਹਿਰ ਤੋਂ ਬਾਅਦ ਜਿਹੜਾ ਪਹਿਲਾ ਪਿੰਡ ਗੁਮਾਨਪੁਰਾ ਹੀ ਆਉਂਦਾ ਵਾ। ਨਾਲ ਹੀ ਜਿਹੜਾ ਮਿਊਜ਼ੀਅਮ ਹੈ ਕਾਫੀ ਵੱਡਾ, ਜਿਹੜਾ ਅੰਮ੍ਰਿਤਸਰ ਦਾ ਮਸ਼ਹੂਰ ਆ, ਜਿੱਥੇ ਪੂਰੇ ਵਰਲਡ ਦੀ ਸਭ ਤੋਂ ਵੱਡੀ ਕਿਰਪਾਨ ਵੀ ਆ। ਤੇ ਤਿੰਨ ਗਾਵਾਂ ਤੁਹਾਨੂੰ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚ ਦੋ ਗੱਭਣਾਂ ਹੈ ਤੇ ਇੱਕ ਬੱਚੇ ਤੋਂ ਬਿਨਾਂ ਹੈ। ਯਾਦਵਿੰਦਰ ਸਿੰਘ ਜੀ ਉਹਨਾਂ ਕੋਲ ਆਪਾਂ ਆਏ ਆ ਤੇ ਕਾਫੀ ਦਿਨਾਂ ਬਾਅਦ ਅੱਜ ਆਪਾਂ ਵੀਰ ਜੀ ਉਹਨਾਂ ਕੋਲ ਆਏ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਵਧੀਆ ਫਾਰਮ ਵੇਖਣ ਵਾਲੇ ਵੀਰਾਂ ਨੂੰ, ਭਰਾਵਾਂ ਨੂੰ, ਭੈਣਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾ, ਠੀਕ ਠਾਕ ਜੀ?
ਵਧੀਆ ਵਧੀਆ ਸਭ ਜੀ। ਹਰਪ੍ਰੀਤ ਜੀ, ਤੁਸੀਂ ਸੁਣਾਓ?
ਕਾਇਮ ਜੀ ਸਿਹਤਾਂ ਹੁਣ?
ਸਿਹਤਾਂ ਹੁਣ ਠੀਕ ਜੀ, ਵਾਹਿਗੁਰੂ ਦੀ ਕਿਰਪਾ ਜੀ।
ਵਾਹਵਾ ਲੰਮਾ ਹੀ ਕੰਮ ਪਾਤਾ ਜੀ।
ਲੰਮ ਫਿਰ ਕੋਈ ਸਰੀਰ 'ਚ ਦੁੱਖ ਆ ਜਾਣਾ, ਫਿਰ ਆ ਤੇ ਜਾਂਦਾ ਵਾ, ਫਿਰ ਜਾਂਦਾ ਹੌਲੀ ਹੌਲੀ ਆ। ਤੇ ਹੁਣ ਫਿਰ ਜਦੋਂ ਸਰੀਰ 'ਚ ਦੁੱਖ ਆ ਗਿਆ, ਫਿਰ ਜਦੋਂ ਕਵਰ ਅਪ ਹੋਣਾ ਵਾ ਤੇ ਉਦੋਂ ਹੀ ਹੋਣਾ ਜੀ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਤੇ ਫਿਰ ਇੰਨਾ ਚਿਰ ਕੰਮ ਬੰਦ ਹੀ ਰੱਖਿਆ?
ਕੰਮ ਫਿਰ ਬਿਲਕੁਲ ਬੰਦ ਹੀ ਰੱਖਿਆ। ਇੱਕ ਅੱਧਾ ਲੈ ਆਈਦਾ ਸੀ, ਨਾਲ ਨਾਲ ਦਾ ਲੈ ਆਉਂਦਾ ਸੀ, ਇੱਥੇ ਵੀ ਵਿਕ ਮੁਕ ਜਾਂਦਾ ਸੀ ਮਾਲ।
ਅੱਛਾ। ਆਪ ਤੇ ਤੁਸੀਂ ਇੱਥੇ ਵੀ ਬੜੇ ਦਿਨਾਂ ਬਾਅਦ
ਮੈਂ 2-3 ਮਹੀਨਿਆਂ ਬਾਅਦ ਹੀ ਹਵੇਲੀ ਆਇਆ ਜੀ।
ਹਵੇਲੀ ਆਏ ਜੇ, ਜ਼ਿਆਦਾ ਘਰੇ ਹੀ ਰਹੇ ਹਨਾ?
ਹਾਂਜੀ ਹਾਂਜੀ, ਜ਼ਿਆਦਾ ਘਰੇ ਹੀ। ਠੀਕ, ਹਾਂਜੀ।
ਠੀਕ ਹੈ। ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਮੇਰਾ ਹੈਗਾ ਜੀ ਯਾਦਵਿੰਦਰ ਸਿੰਘ, ਪਿੰਡ ਗੁਮਾਨਪੁਰਾ, ਤਹਿਸੀਲ ਤੇ ਜ਼ਿਲ੍ਹਾ ਵੀ ਅੰਮ੍ਰਿਤਸਰ।
ਹਾਂਜੀ। ਤੇ ਛੇਹਰਟਾ ਲਾਗੇ ਹਨਾ ਆਪਾਂ?
ਛੇਹਰਟਾ ਆਪਣੇ ਲਾਗੇ, ਛੇਹਰਟਾ ਸਾਹਿਬ ਗੁਰਦੁਆਰਾ ਸੰਨ ਸਾਹਿਬ ਹੋ ਗਿਆ, ਮਸ਼ਹੂਰ ਆ, ਬਾਬਾ ਬੁੱਢਾ ਸਾਹਿਬ ਰੋਡ ਆ ਲਾਗੇ ਹੀ।
ਹਾਂਜੀ। ਤੇ ਜਿਸ ਤਰ੍ਹਾਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਵੀ ਲਾਗੇ ਹੀ ਆ।
ਹਾਂ, 4 ਕਿਲੋਮੀਟਰ ਗੁਰੂ ਨਾਨਕ ਦੇਵ ਯੂਨੀਵਰਸਿਟੀ ਆ।
ਤੇ ਮਿਊਜ਼ੀਅਮ ਜਿਹੜਾ ਕਾਫੀ ਮਸ਼ਹੂਰ ਹੈ, ਮਤਲਬ ਸ਼ਹਿਰ ਦੇ ਬਿਲਕੁਲ ਨਾਲ ਹੀ ਹੈਗਾ।
ਉਹ 1 ਕਿਲੋਮੀਟਰ ਆ, ਬਿਲਕੁਲ ਨਾਲ ਹੀ ਆ ਜੀ, ਬਿਲਕੁਲ।
ਠੀਕ ਹੈ। ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਫੋਨ ਹੈਗਾ 83600 99778, 97797 15671।
ਹੂੰ ਠੀਕ ਹੈ। ਠੀਕ ਹੈ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਜਾਇਜ਼, ਬਿਲਕੁਲ, ਤੁਹਾਨੂੰ ਪਤਾ ਹੀ ਆਪਣੇ ਰੇਟਾਂ ਦਾ।
ਤੇ ਹੁਣ ਰਹੂਗਾ ਅੱਗੇ ਵਾਂਗੂ ਕੰਮ ਜਾਇਜ਼ ਹੀ ਰੇਟ? ਹੌਲੇ ਭਾਅ 'ਚ ਮੱਝਾਂ ਆਇਆ ਕਰੂ ਤੇ ਹੌਲੇ ਭਾਅ 'ਚ ਹੀ ਗਾਵਾਂ।
ਹੋਲੇ ਪਾ ਹਾਂਜੀ ਗਾਵਾਂ ਜੀ।
ਠੀਕ, ਅੱਜ ਤੇ ਗਾਵਾਂ, ਅਗਲੀ ਵੀਡੀਓ 'ਚ ਮੱਝਾਂ।
ਅਗਲੇ ਜੇ ਮੱਝਾਂ ਪਾ ਲਾਂਗੇ, ਗਾਵਾਂ ਮਿਲ ਗਿਆ, ਗਾਵਾਂ ਤੋਕੜਾ ਗੱਭਣਾਂ ਦੀ ਡਿਮਾਂਡ ਜ਼ਿਆਦਾ, ਉਹ ਲਿਆਵਾਂਗੇ ਤੋਕੜਾ ਗੱਭਣਾਂ ਹੀ।
ਠੀਕ ਹੈ। ਅੱਛਾ, ਠੀਕ ਹੈ।
ਇਹ ਵੀ ਫੋਨ ਆ ਵੀਰਾਂ ਦੇ ਬੜੇ ਆਉਂਦੇ ਆ, ਹਰਿਆਣੇ 'ਚੋਂ ਵੀ ਆਏ, ਇੱਧਰੋਂ ਮਾਲਵੇ ਵਾਲੀ ਸਾਈਡ ਮੁਕਤਸਰ ਵੱਲੋਂ, ਬਰਨਾਲੇ ਵੱਲੋਂ ਵੀ ਫੋਨ ਆ ਰਹੇ ਆ।
ਠੀਕ ਹੈ। ਫੋਨ ਤੇ ਕਾਫੀ ਵੀਰਾਂ ਦੇ ਆਉਂਦੇ ਹੋਣੇ ਕਿ ਭਾਜੀ ਵੀਡੀਓ?
ਮੈਂ ਨਾ ਬਹੁਤ ਜ਼ਿਆਦਾ ਮਿਸ ਕਰਦੇ ਭਰਾ, ਮੈਂ ਨਾ ਹੱਥ ਜੋੜ ਕੇ ਬਹੁਤ ਸ਼ੁਕਰੀਆ ਕਰਦਾ ਵਾਹਿਗੁਰੂ ਦਾ ਕਿ ਇੰਨਾ ਵੀਰ ਭੈਣ ਭਰਾ ਆਪਣੇ ਪਿਆਰ ਕਰਦੇ ਨੇ ਤੇ ਯਾਦ ਕਰਦੇ ਨੇ। ਵੇਖੋ ਜੀ, ਇੱਕ ਡੰਗਰਾਂ ਦੀ ਤੇ ਵੱਖਰੀ ਗੱਲ ਆ, ਤੇ ਵੇਖੋ ਭੈਣ ਭਰਾ ਸਾਨੂੰ ਵੈਸੇ ਕਿੰਨਾ ਯਾਦ ਕਰਦੇ ਨੇ।
ਹਾਂਜੀ ਹਾਂਜੀ।
ਜੇ ਅਸੀਂ ਕੋਈ ਚੰਗਾ ਕਰਮ ਕੀਤਾ ਤੇ ਫੇਰ ਹੀ ਆ।
ਹਾਂਜੀ ਹਾਂਜੀ।
ਹਾਂਜੀ, ਉਦਾਂ ਤੇ ਕੋਈ ਤਾਂ ਕਿਸੇ ਨੂੰ ਛਿੱਤਰ ਮਾਰ ਕੇ ਨਹੀਂ ਖੁਸ਼।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਇਹ ਪਿਆਰ ਹੈ ਸਾਡੀ ਸੰਗਤ ਨਾਲ ਕਿ ਦੂਜਾ ਕਿੰਨਾ ਜਿਹੜਾ ਮੋਹ ਬਣਿਆ ਹੋਇਆ ਵਾ।
ਆ ਚਲੋ ਇਸ ਤਰ੍ਹਾਂ ਹੀ ਬਣਿਆ ਹੀ ਰਵੇ ਤੇ ਚੰਗਾ ਵਾ।
ਹਾਂਜੀ ਹਾਂਜੀ, ਬਣਿਆ। ਹਾਂਜੀ, ਨਹੀਂ ਸੱਚਾਈ ਤੇ ਚੱਲੋਗੇ ਤੇ ਕੋਈ ਗੱਲ ਨਹੀਂ ਹੁੰਦੀ, ਸੱਚਾਈ ਤੇ ਚੱਲੋ, ਭਾਵੇਂ ਥੋੜਾ ਖਾ ਲਓ, ਥੋੜਾ ਖਾ ਲਓ, ਉਹ ਚੰਗਾ, ਸੱਚਾਈ ਤੇ ਰਹੋ, ਜੋ ਹੈਗੀ ਗੱਲ ਉਹ ਦੱਸੋ ਆਪਣੀ।
ਹਾਂਜੀ, ਠੀਕ ਆ। ਹਾਂਜੀ ਹਾਂਜੀ। ਠੀਕ ਆ। ਤੇ ਜਿਸ ਤਰ੍ਹਾਂ ਅੱਗੇ ਰੇਟ ਵੀ ਤੁਹਾਡੇ ਨੋਰਮਲ ਹੀ ਹੁੰਦੇ ਆ, ਤੇ ਕਿਤੇ ਅੱਜ ਉੱਚੇ ਨਾ ਕਰ ਦਿਓ।
ਹਾਂਜੀ ਬਿਲਕੁਲ ਬਿਲਕੁਲ ਜੀ, ਨਾ ਨਹੀਂ ਨਾ।
ਹੁਣ ਇੱਕ ਆ ਗਾਂ ਤੁਹਾਨੂੰ ਦਿਖਾਉਣੀ ਆ, ਚੰਗੇ ਕੱਦ ਕਾਠ 'ਚ ਆ, ਗੱਭਣ ਆ, ਅਜੇ ਥੋੜੇ ਕੁ ਦਿਨ ਖੜਦੀ ਆ। ਤੇ ਆ ਥਣ ਵੀ ਇਹਦੇ ਦੇਖ ਸਕਦੇ ਆ ਆਪਾਂ ਲਾਗੇ ਤੋਂ, ਤੇ ਮਿਲਕ ਵੀ ਚੰਗੀ ਆ। ਕੱਦ ਕਾਠ ਉਤਰਾ ਚੰਗਾ ਉੱਚਾ ਵਾ ਜਿਹੜਾ ਇਹਦਾ।
ਹਾਂਜੀ
ਕਿੰਨੇ ਕੁ ਦੁੱਧ ਵਾਲੀ ਜੇ?
ਵੀਰ ਜੀ, ਪਿਛਲੇ ਸੂਏ ਨੇ 15-16 ਕਿਲੋ ਦੁੱਧ ਭਰਿਆ ਵਾ।
ਅੱਛਾ,
ਸਾਹੀਵਾਲ ਕ੍ਰੋਸ ਆ, ਬਹੁਤ ਸੀਲ ਠੰਡੀ, ਕੋਈ ਨਹੀਂ ਕਿ ਇਹ ਕਈ ਡੰਗਰ ਗਰਮ ਹੁੰਦੇ, ਸੀਲ ਠੰਡੇ ਨੂੰ ਕੋਈ ਪਰਵਾਹ ਨਹੀਂ ਹੈ, ਜਿੱਦਾਂ ਮਰਜ਼ੀ ਕੋਈ ਹੱਥ ਲਾਏ, ਕੋਈ ਜੋ ਮਰਜ਼ੀ ਕਰੇ।
ਠੀਕ ਹੈ। ਠੀਕ ਆ।
ਹਾਂਜੀ,
ਖੋਲੋ ਹਾਂ ਫਿਰ ਤੋਰੀਏ। ਇਹ ਕਿੰਨਾ ਕੁ ਟਾਈਮ ਲੈ ਜਾਊਗੀ?
ਇਹ 5-7 ਦਿਨ ਖੜਦੀ ਜੀ।
ਚਲੋ 10 ਦਿਨ ਦੇ ਵਿੱਚ ਵਿੱਚ ਸੂਪੂਗੀ ਕਿ।
ਹਾਂ, 10 ਦਿਨ ਦੇ ਵਿੱਚ ਵਿੱਚ ਹੀ। ਹਾਂਜੀ,
ਅਜੇ ਤਿਆਰ ਹੋਣੀ ਹੈ ਚੰਗੀ।
ਇਹ ਕੀ ਚੰਗੀ ਤਿਆਰ ਹੋ ਜਾਊਗੀ।
ਬਾਕੀ ਅਜੇ ਸਵੇਰੇ ਸਵੇਰ ਦਾ ਟਾਈਮ ਹੈ। ਇੱਕ ਵਾਰੀ ਫਿਰ ਤੋਂ ਤੁਹਾਨੂੰ ਚੰਗੀ ਤਰ੍ਹਾਂ ਦਿਖਾ ਦਈਏ। ਥੋੜਾ ਜਿਹਾ ਮੀਂਹ ਮੂੰਹ ਪੈਣ ਕਰਕੇ ਚਿੱਕੜ ਜਿਹਾ ਹੋਇਆ ਪਿਆ ਵਾ ਬਾਹਰ। ਚਲੋ ਬੰਦ ਵੀਰ ਜੀ ਫਿਰ। ਤੇ ਇਹਦਾ ਮੁੱਲ ਫਿਰ ਵੀਰ ਜੀ ਜਾਇਜ਼ ਹੀ ਦਈਏ ਫਿਰ ਇਹ ਵੀ।
ਵੇਖ ਲਓ ਭਾਜੀ, ਕਰ ਲਈਏ ਜਿੰਨਾ ਦੇ ਲੋਕਾਂ ਵਾਂਗੂ ਆਪਾਂ ਵੀ ਮੁੱਲ ਕਰ ਲਈਏ, ਪਹਿਲੀ ਵੀਡੀਓ ਆ।
ਜਾਇਜ਼ ਜਿਹਾ ਕਰੋਗੇ ਜਾਵੇ ਪਹਿਲੇ ਪਹਿਲੇ ਫੋਨਾਂ ਤੇ।
35,000 ਕਰ ਲਈਏ।
35,000 ਕਰ ਦਈਏ ਵਿੱਚ ਮਾਨਤਾਨ,
ਹਾਂਜੀ, ਕਰਾ ਦਿਓ ਅੱਜ ਜਿੰਨਾ ਕਰਾਉਣਾ ਤੁਸੀਂ, ਖੁੱਲਾ ਕਰਾਓ, ਖੁੱਲਾ ਹੀ ਕਰਾਉਣਾ ਅੱਜ, ਖੁੱਲੇ ਹੀ ਚੱਲਣ ਦਿਓ।
ਖੁੱਲਾ ਕਰਾ ਦਈਏ। ਬਾਅਦ ਚ ਇਹ ਨਾ ਹੋਵੇ ਤੁਸੀਂ ਫਿਰ
ਮੈਂ ਕਿਹਾ ਜਿੱਥੇ ਜੈਸ ਕਰ ਦੋਗੇ ਉੱਥੇ ਦੇ ਦੇਣੀ ਅੱਜ।
ਬਾਅਦ ਚ ਤੁਸੀਂ ਕਿਹੋ ਨਾ ਜ਼ਿਆਦਾ ਕਰਤਾ ਜੇ।
ਮੈਂ ਕਿਹਾ ਭਾਜੀ ਜੋ ਕਹਿ ਦੋਗੇ ਉਹੀ ਹੋਊ ਅੱਜ, ਬਿਲਕੁਲ ਕਰ ਦੋ।
ਬਿਲਕੁਲ ਹੀ ਕਰ ਦਈਏ ਫਿਰ। ਫਿਰ ਬਾਅਦ ਚ ਇਹ ਨਾ ਕਿ ਉਹ ਘਾਟਾ ਹੋ ਗਿਆ, ਵਾਧਾ ਹੋ ਗਿਆ, ਫਲਾਨ ਹੋ ਗਿਆ।
ਘਾਟਾ ਹੋਵੇ ਵਾਧਾ ਹੋਵੇ ਤੁਹਾਨੂੰ ਕਾਹਦਾ, ਇਹ ਦੇ ਦੇਣੀ ਅੱਜ, ਇੱਕੋ ਗੱਲ।
ਅੱਛਾ, ਇੱਕੋ ਗੱਲ, 5 ਛੱਡ ਦਈਏ 30 ਚੋਂ।
ਹੋਰ ਛਡਾ ਲਓ ਅੱਜ, ਜਿੰਨਾ ਛਡਾਉਣਾ ਛਡਾ ਲਓ।
ਅੱਛਾ, ਪੰਜੀ ਕਹਿ ਤਾ ਜੀ ਆਪਾਂ।
ਪੰਜੀ ਕਹਿਤਾ ਜੇ, ਜੋ ਪੰਜੀ ਦੀ ਦੇਤੀ, ਹੋਰ ਹਜ਼ਾਰ ਮਾਨ ਕਰ ਦਾਂਗੇ।
ਹਾਂਜੀ।
ਹੋਰ ਦੱਸੋ ਤੂੰ, 24,000 ਦੀ ਦੇ ਦਾਂਗੇ, 24 ਦੀ ਦੇ ਦਾਂਗੇ ਅੱਜ।
ਅੱਛਾ, 24 ਦੀ ਦੇ ਦੋਗੇ। ਠੀਕ ਹੈ ਜੀ।
ਜੇ 15 ਕਿਲੋ ਵੱਛੀ ਦੁੱਧ ਨਾ ਭਰੇ ਤਾਂ ਫਿਰ ਗੱਲ ਕਰੇ ਮੇਰੇ ਨਾਲ।
ਅੱਛਾ
24,000 ਦੀ ਦਵਾਂਗੇ 15 ਕਿਲੋ ਵਾਲੀ ਅੱਜ।
ਅੱਛਾ, ਠੀਕ ਹੈ ਜੀ।
ਹਾਂ,
ਤੇ ਬਾਕੀ ਚਲੋ ਕੋਈ ਵੀਰ ਆਣ ਕੇ ਵੇਖੇ, ਕੱਦ ਕਾਠ ਵੀ ਚੰਗਾ ਵਾ ਜਿਹੜਾ।
ਆਪਣੀ ਤਸੱਲੀ ਕਰੇ ਵੀਰ।
ਤੇ
ਸਾਂਭਣ ਵਾਲੀ ਹੈ ਥੋੜੀ, ਲੋਕੀ ਪੱਠਾ ਘੱਟ ਪਾਉਂਦੇ, ਵੰਡ ਵੁੰਡ ਕੋਈ ਜਿਹੜਾ ਗੱਭਣ ਡੰਗਰ ਨੂੰ ਵੰਡ ਚਾਹੀਦਾ, ਤਾਂ ਅਸੀਂ ਗੱਭਣ ਡੰਗਰ ਨੂੰ ਵੰਡ ਬੰਦ ਕਰ ਦਿੰਦੇ ਹਾਂ, ਦੁੱਧ ਨਹੀਂ ਦਿੰਦਾ ਜੀ, ਤੇ ਉਹ ਤਾਂ ਲਿੱਸਾ ਹੀ ਹੋਣਾ, ਜੇ ਪਾਵਾਂਗੇ ਤਾਂ ਫੇਰ ਹੀ ਹੈ ਕੁਛ।
ਹਾਂਜੀ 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 ਹਾਂਜੀ। ਤੇ ਹੁਣ ਇੱਕ ਹੋਰ ਆ ਗਈ ਆਪਣੇ ਕੋਲ, ਇਹ ਵੀ ਗੱਭਣ ਹੀ ਆ।
ਇਹ ਵੀ ਗੱਭਣ ਜੀ, ਇਹ 5 ਮਹੀਨਿਆਂ ਦੀ ਗੱਭਣ ਜੀ।
ਇਹ ਕਿੰਨਾ ਚਿਰ ਦੀ ਜੇ?
ਡਾਕਟਰ ਉਹ ਘਰ ਵਾਲਿਆਂ ਦੇ 6 ਮਹੀਨਿਆਂ ਦੀ ਦੱਸਿਆ ਜੀ।
ਅੱਛਾ
ਜਿਹੜੇ ਆਪਾਂ ਡਾਕਟਰ ਕੋਲ ਚੈੱਕ ਕਰਾਈ, ਉਹਨੇ 4.5 ਤੇ 5 ਦੇ ਵਿੱਚ ਦੱਸੀ ਆ, ਤੇ ਉਹਨੇ ਘਰ ਵਾਲਿਆਂ ਦੇ ਹਿਸਾਬ ਨਾਲ 6 ਮਹੀਨਿਆਂ ਦੀ ਆ, ਤੇ ਅਸੀਂ 4.5 5 ਮਹੀਨਿਆਂ ਦੀ ਕਹਿਣਾ ਜੋ ਸਾਨੂੰ ਡਾਕਟਰ ਨੇ ਦੱਸਿਆ ਵਾ।
ਅੱਛਾ ਅੱਛਾ, ਠੀਕ ਹੈ ਠੀਕ ਹੈ ਠੀਕ ਹੈ।
ਤੇ ਆਪਣਾ ਡਾਕਟਰ ਨਾਲ ਲੈ ਕੇ ਆਵੇ, ਜੇ ਨਹੀਂ ਲਿਆਉਣਾ ਜਾਂਦੇ ਆਪਣੇ ਡਾਕਟਰ ਉਤਰਦਿਆਂ ਸਾਰੀ ਚੈੱਕ ਕਰਾ ਲੇ।
ਮਤਲਬ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਵੀ ਦੱਸ ਦੇ।
3 ਦਿਨ ਦਾ ਟਾਈਮ ਦੇਵਾਂਗੇ, 3 ਦਿਨਾਂ ਚੈੱਕ ਕਰਾ, ਬਾਅਦ ਚ ਕੋਈ ਜ਼ਿੰਮੇਵਾਰੀ ਨਹੀਂ ਆਪਣੀ।
ਅੱਛਾ, ਬਾਅਦ ਚ ਦਿਨ ਵੱਧ ਲੈ ਜੇ ਘੱਟ ਲੈ ਜੇ।
ਘੱਟ ਲੈ ਜੇ, ਕਿਉਂਕਿ ਤਾਂ ਕੀ ਆ, ਲੋਕ ਮੁੜ ਕੇ ਆਂਦੇ ਠੱਗ ਆ, ਕਮੈਂਟ ਕਰਦੇ ਨੇ ਠੱਗ ਆ ਇਹ।
ਹਾਂਜੀ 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 ਹਾਂਜੀ।
ਪਹਿਲੋਂ ਆਪਣੀ ਤਸੱਲੀ ਕਰੋ, ਜਿਹੜੀ ਕਿਸੇ ਨੂੰ ਗੱਲ ਕਹਿਣੀ ਆਪਾਂ ਉਹ ਕਿਉਂ ਕਹੀਏ, ਜੇ ਆਪਣੀ ਤਸੱਲੀ ਹੋਊਗੀ ਤੇ।
ਆਪਾਂ ਨੂੰ ਉਹੀ ਗੱਲ ਕਰਨ ਦਾ ਮੌਕਾ ਹੀ ਨਾ ਆਪਾਂ ਦਈਏ, ਪਹਿਲਾਂ ਹੀ ਆਪਾਂ ਦੋ ਟਾਈਮ ਚੋ ਕੇ ਲਈਏ।
ਨਾ ਨਾ ਜੀ, ਬਿਲਕੁਲ ਨਹੀਂ, ਸਾਫ ਸੁਥਰਾ ਕੰਮ ਕਰਨਾ।
ਹਾਂਜੀ
ਜੱਚਦੀ ਆ ਲੈ ਲਓ, ਨਹੀਂ ਜੱਚਦੀ ਤੇ ਬੱਝੀ ਆ, ਹੋਰ ਕੋਈ ਆ ਜਾਊਗਾ।
ਹਾਂਜੀ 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 ਹਾਂਜੀ।
ਹਾਂਜੀ,
ਲਿਆ ਖੋਲੋ ਫਿਰ। ਇਹ 4.5 5 ਮਹੀਨਿਆਂ ਦੀ ਗੱਭਣ ਹੈ ਜਿਹੜੀ ਕਹਿੰਦੇ।
ਥਣਾਂ ਦੀ ਫੁੱਲ ਗਰੰਟੀ ਆ।
ਠੀਕ ਆ।
ਤੇ ਦੁੱਧ ਨਹੀਂ ਦਿੰਦੀ ਇਹ। ਥਣ ਤੁਹਾਨੂੰ ਪਾਸ ਕਰਾ ਦੂਗੀ ਉਤਰੋਂ। ਕੱਦ ਕਾਠ ਇਹਦਾ ਵੀ ਚੰਗਾ ਹੈ ਤੇ ਇਹ ਵੀ ਸਰੀਰੋਂ ਲਿੱਸੀ ਆ ਥੋੜੀ, ਜੇ ਕੋਈ ਸਾਂਭ ਵਾਲਾ ਲੈ ਜਾਊਗਾ ਤੇ ਜਦੋਂ ਤੱਕ ਇਹਨੇ ਸੂਣਾ ਵਾ ਉਦੋਂ ਤੱਕ ਰਾਜੀ ਹੋ ਜਾਊਗੀ, ਤੇ ਸੂਣਾ ਵੀ ਇਹਨੇ ਸਿਆਲਾਂ 'ਚ ਹੀ ਆ।
ਬਹੁਤ ਵਧੀਆ ਟਾਈਮ ਤੇ ਸੂਣਾ ਜੀ।
ਤੇ ਮੁੱਲ ਫਿਰ ਇਹਦਾ?
ਮੁੱਲ ਹਰਪ੍ਰੀਤ ਤੁਸੀਂ ਕਰ ਦਿਓ ਅੱਜ ਯਾਰ, ਤੁਸੀਂ ਬੜੇ ਚਿਰ ਬਾਅਦ ਆਏ, ਜਿੱਦਾਂ ਤੁਹਾਨੂੰ ਚੰਗਾ ਲੱਗਦਾ ਉਦਾਂ ਹੀ ਕਰ ਦਿਓ ਅੱਜ।
ਜਾਇਜ਼ ਜਗ੍ਹਾ ਜਾਇਜ਼ ਜੀ ਗੱਲ ਕਰ ਦਈਏ ਦੀ।
ਮੈਂ ਨਾ 15,000 ਦੀ ਦੇ ਦੀ ਨਾ।
15,000 ਦੀ ਕਰ ਦਈਏ ਕੋ ਮਾਨਤਾਨ?
ਹਾਂਜੀ, ਜਿੰਨਾ ਕਰਾਉਣਾ ਕਰਾਓ ਹਰਪ੍ਰੀਤ ਭਾਜੀ ਅੱਜ।
10 ਦੀ ਦਈਏ ਫਿਰ।
9 ਦੀ ਦੇ ਦਾਂਗੇ।
ਅੱਛਾ,
ਤੁਸੀਂ 10 ਦੇ 9 ਦੀ ਦੇ ਦਾਂਗੇ,
ਚਲੋ 1000 ਛੋਟ ਹੋਰ ਕਰ ਦਿਓ ਫਿਰ।
8 ਦੀ ਦੇ ਦਾਂਗੇ, ਫਿਰ ਛੋਟ ਹੀ ਹੋਣੀ 200 ਰੁਪਇਆ।
ਠੀਕ ਆ। ਤੇ ਹੁਣ ਇੱਕ ਆਹ ਵੈੜ ਕਾਫੀ ਖੂਬਸੂਰਤ ਆ, ਇਹ ਬੱਚੇ ਤੋਂ ਬਿਨਾਂ ਹੀ ਆ। ਤੇ ਆ ਥਣ ਇਹਦੇ ਆਪਾਂ ਦੇਖ ਸਕਦੇ ਲਾਗੇ ਤੋਂ,
ਇਹ ਗੱਲ ਏਦਾਂ ਧਾਰਾ ਮਾਰ ਕੇ ਤੁਹਾਨੂੰ ਵਿਖਾ ਦਿੰਦਾ।
ਐਰ ਸ਼ਹਿਰ ਕ੍ਰੋਸ 'ਚ ਆ ਜਿਹੜੀ, ਰੰਗ ਐਰ ਸ਼ਹਿਰ ਵਾਲਾ ਹੀ ਆ ਜਿਹੜਾ ਇਹਦਾ। ਆ ਪਿਛਲੇ ਥਣਾਂ ਦਾ ਚਵਾਜ, ਅਜੇ ਪਸਮੀ ਨਹੀਂ ਆ, ਪਸਮ ਕੇ ਥਣ ਜਿਹੜਾ ਹੱਥ ਜਾਊਗਾ ਪ੍ਰੋਪਰ।
ਹਾਂਜੀ,
ਅਜੇ ਆ ਦੇਖ ਸਕਦੇ ਜੇ ਉਤਰਾ ਹੀ ਆ ਜਿਹੜੀ। ਤੇ ਦੁੱਧ ਕਿੰਨਾ ਜੇ ਇਹਦੇ ਕੋਲ?
ਦੁੱਧ ਵੀਰ ਜੀ ਘਰੋਂ ਤੇ ਉਹਨਾਂ ਦੇ 6 ਕਿਲੋ ਚੋ ਕੇ ਲਿਆਂਦਾ, ਹੁਣ ਜਿਹੜਾ ਦੁੱਧ ਹੈ 5 ਕਿਲੋ ਜੀ।
ਅੱਛਾ,
ਆ ਕੇ ਥੋੜਾ ਜੀ ਨਹੀਂ ਵੱਛੀ ਨੇ ਲਾਇਆ, ਰਿੰਗਦੀ ਰਹੀ ਆ।
ਤੇ ਖੋਲੋ ਫਿਰ ਤੋਰੀਏ। ਬਾਕੀ ਥੱਲੇ ਆ ਇੱਟੇ ਰੋੜੇ ਜਿਹੇ ਆ। ਇਹ ਆ ਵੀ ਕੱਦ ਕਾਠ ਚੰਗਾ ਵਾ, ਜੇ ਪਹਿਲਾ ਹੀ ਸੂਆ ਵਾ ਇਹਦਾ। ਦੁੱਧ 5 ਕਿੱਲੋ ਜਿਹੜਾ ਕਹਿੰਦੇ ਕਿ ਹੈਗਾ ਵਾ। ਗਾਂ ਕਿਤੇ ਇਹੋ ਜਿਹੀ ਵੱਛੀ ਤਿਆਰ ਹੁੰਦੀ ਹੈ, ਚੰਗੀ ਰਕਮ ਦੀ ਤਿਆਰ ਹੋਣੀ ਆ।
ਬਣੀ ਵੀ ਜੇ ਵੀਰ ਜੀ ਇਹ, ਪਰ ਆਪਾਂ ਗਾਰੰਟੀ ਕੋਈ ਨਹੀਂ ਦਿੰਦੇ ਕਿੰਨੇ ਚਿਰ ਦੀ ਬਣੀ ਆ ਕਿੰਨੇ ਦੀ।
ਅੱਛਾ,
ਇੰਨਾ ਉਹਨਾਂ ਵੀ ਸਾਨੂੰ ਆਖਿਆ ਬਣੀ ਤਾਂ ਅਸੀਂ ਵੀ ਕਹਿ ਤਾ ਬਣੀ ਆ। ਇਹ ਨਹੀਂ ਪਤਾ 20 ਦਿਨਾਂ ਦੀ, ਇਹ ਨਹੀਂ ਪਤਾ 3 ਮਹੀਨਿਆਂ ਦੀ, ਇਹ ਨਹੀਂ ਪਤਾ 10 ਦਿਨਾਂ ਦੀ ਆ, ਇਹ ਨਹੀਂ ਜੇ ਪਤਾ, ਬਣੀ ਜ਼ਰੂਰ ਜੇ।
ਹਾਂਜੀ ਹਾਂਜੀ ਹਾਂਜੀ, ਠੀਕ ਆ। ਤੇ ਮੁੱਲ ਫਿਰ ਇਹਦਾ?
ਮੁੱਲ ਮੈਂ ਨਾ ਇਹਦਾ 18,000 ਕਰ ਲਈਏ।
18 ਨਾ ਕਰੀਏ, ਜੇ ਅੱਜ ਹੀ ਗੱਲ ਕਰੀਏ।
ਹਾਂਜੀ, ਤੁਸੀਂ ਕਰ ਦਿਓ ਜੋ ਕਰਨਾ ਅੱਜ।
ਆਪ ਹੀ ਕਰ ਦੋ,
15 ਦੀ ਦੇ ਦਈਏ, ਹੋਰ ਕਰੀਏ?
ਨਹੀਂ ਹੋਰ ਕਰ ਦਈਏ,
ਤੂੰ ਦੱਸ ਦਿਓ, ਤੁਸੀਂ ਦੱਸ ਦਿਓ।
ਆਪ ਹੀ ਐਂਡ ਕਰ ਦੋ। ਕਿੰਨੇ ਦੀ ਕਰਦੇ ਜੀ?
ਨਹੀਂ, ਤੁਸੀਂ ਕਰ ਦਿਓ, ਜਿੰਨੇ ਦੀ ਕਹਿ ਦੋ ਉਨੇ ਦੀ ਦੇ ਦੇਣੀ ਆਪਾਂ ਅੱਜ।
12 ਦੇ ਦਈਏ?
12 ਤੋਂ ਵੀ 500 ਛੋਟ ਕਰ ਦਾਂਗੇ, 11.5 ਦੀ ਦੇ ਦਾਂਗੇ।
ਚਲੋ 11 ਦੇ ਦੋ ਕਿ ਪੂਰੇ ਦੀ।
ਚਲੋ 11 ਦੀ ਦੇ ਦਾਂਗੇ, ਜੋ ਕਹਿ ਤਾ ਤੁਸੀਂ 11 ਦੀ ਦੇ ਦਾਂਗੇ ਅੱਜ।
ਠੀਕ ਹੈ ਜੀ।
ਹਾਂਜੀ,
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਜੀ। ਵੇਖੋ ਜੀ ਵੀਰ ਜੀ, ਬੱਚੀਆਂ ਤੁਹਾਡੇ ਸਾਹਮਣੇ, ਇਹਨੂੰ ਚੰਗੀ ਤਰ੍ਹਾਂ ਵੇਖ ਲਓ ਇੱਕ ਦੋ ਵਾਰੀ ਵੀਡੀਓ ਘੁਮਾ ਘੁਮਾ, ਕਿਉਂਕਿ ਜਿਹੜੀ ਦੁਬਾਰਾ ਵੀਡੀਓ ਬਣਾਉਣੀ ਨਾ, ਉਹ ਬੜੀ ਔਖੀ ਸਾਡੇ ਵਾਸਤੇ ਵੀ, ਕਿਉਂਕਿ ਸਾਡਾ ਮਾਲ ਹੈਗਾ 18-20 ਡੰਗਰ ਆ, ਤੇ 18-20 ਡੰਗਰਾਂ ਦੇ ਵਿੱਚ ਕੱਢ ਕੇ ਬੰਦੇ ਦੋ ਆ, ਆਪ ਅਸੀਂ ਬਾਹਰ ਨਿਕਲ ਜਾਣਾ ਡੰਗਰ ਵੱਛੇ ਨੂੰ।
ਹਾਂਜੀ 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 ਹਾਂਜੀ।
ਠੀਕ ਹੈ, ਇਹਨੂੰ ਚੰਗੀ ਤਰ੍ਹਾਂ ਵੇਖ ਲਓ ਤੇ ਇਹੋ ਜਿਹੇ ਸਭ ਕੁਝ ਹੋਣਾ।
ਠੀਕ ਆ।
ਠੀਕ ਹੈ, ਆਪਣੀ ਤਸੱਲੀ ਕਰਨ, ਜਿਹਦੀ ਗਰੰਟੀ ਦੇਵਾਂਗੇ ਉਹਦੀ ਗਰੰਟੀ ਹੋਊਗੀ ਆਪਣੀ।
ਹਾਂਜੀ, ਠੀਕ ਆ।
ਠੀਕ ਹੈ, ਤੇ ਜੋ ਹੈਗਾ ਤੁਹਾਡੇ ਸਾਹਮਣੇ ਆ ਬਾਕੀ।
ਬਾਕੀ ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ, ਆਪਣੀ ਸਮਝਣਾ ਵੇਖ ਚਾਖ ਕੇ ਪਾਸ ਕਰਕੇ ਖੜੋ ਜੀ।